Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਲੱਖਾ ਸਿਧਾਣਾ ਨਾਲ ਜੁੜੀ ਹੋਈ। ਦੱਸ ਦੇ ਕਿ ਲੱਖਾ ਸਿਧਾਣਾ ਬਠਿੰਡਾ ਤੋਂ ਉਮੀਦਵਾਰ ਹੋਣਗੇ ਤੇ ਪਾਰਟੀ ਜਿਸ ਨੇ ਟਿਕਟ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਦੱਸ ਦੇ ਕਿ ਸਿਮਰਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਤੋਂ ਇਲੈਕਸ਼ਨ ਲੜਨਗੇ ਲੱਖਾ ਸਿੰਘ ਸਿਧਾਣਾ ਬਠਿੰਡਾ ਤੋਂ। ਜੀ ਹਾਂ, ਦੱਸ ਦੇ ਕਿ ਲਗਾਤਾਰ ਚਰਚਾਵਾਂ ਪਹਿਲਾਂ ਚੱਲਦੀਆਂ ਰਹੀਆਂ, ਬਹੁਤੀ ਦੇਰ ਚਰਚਾਵਾਂ, ਪਰ ਬਾਅਦ ਦੇ ਵਿੱਚ ਇੱਕ ਵਾਰ ਜਿਹੜਾ ਚਰਚਾਵਾਂ ਰੁਕ ਜਾਂਦੀਆਂ ਲੱਖਾ ਸਿਧਾਣਾ ਦੀ ਦੱਸ ਦਈਏ ਕਿ ਉਮੀਦਵਾਰੀ ਨੂੰ ਲੈ ਕੇ, ਕਿਉਂਕਿ ਲਗਾਤਾਰ ਜਿਹੜਾ ਗੱਲ ਚੱਲਦੀ ਸੀ ਕਿ ਆਜ਼ਾਦ ਇਲੈਕਸ਼ਨ ਲੜਨਗੇ ਜਾਂ ਫਿਰ ਅਕਾਲੀ ਦਲ ਅੰਮ੍ਰਿਤਸਰ ਤੋਂ ਇਲੈਕਸ਼ਨ ਲੜਨਗੇ, ਪਰ ਦੱਸ ਦਈਏ ਕਿ ਹੁਣ ਇਹ ਕਲੀਅਰ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇਲੈਕਸ਼ਨ ਲੜਨਗੇ, ਬਠਿੰਡਾ ਤੋਂ ਉਮੀਦਵਾਰ ਹੋਣਗੇ ਸਿਮਰਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਦੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸਿਮਰਜੀਤ ਸਿੰਘ ਮਾਨ ਹੋਣਾ ਦੇ ਨਾਲ ਜਿਹੜੀ ਤਸਵੀਰ ਸਾਂਝੀ ਕੀਤੀ ਹੈ ਲੱਖਾ ਸਿਧਾਣਾ ਹੋਣਾ ਨੇ। ਤਾਂ ਦੱਸ ਦਈਏ ਕਿ ਲੱਖਾ ਸਿਧਾਣਾ ਜੋ ਕਿ ਐਕਟਿਵਿਸਟ ਨੇ, ਲਗਾਤਾਰ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ। ਦੱਸ ਦਈਏ ਕਿ ਹਾਲਾਂਕਿ ਉਦੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਪਰ ਇਸ ਵਾਰ ਵੇਖਣਾ ਹੋਊਗਾ ਕਿ ਜਿੱਤ ਹੁੰਦੀ ਹੈ ਜਾਂ ਹਾਰ। ਉਹਨਾਂ ਸਾਹਮਣੇ ਕਿਹੜੇ ਕਿਹੜੇ ਕੈਂਡੀਡੇਟ ਹੋਣਗੇ। ਆਮ ਆਦਮੀ ਪਾਰਟੀ ਦੇ ਵੱਲੋਂ ਤਾਂ ਐਲਾਨ ਦਿੱਤਾ ਗਿਆ ਗੁਰਮੀਤ ਸਿੰਘ ਖੁੱਡੀਆਂ ਹੋਣਾ ਨੂੰ, ਪਰ ਦੇਖਣਾ ਹੋਊਗਾ ਕਿ ਕਾਂਗਰਸ ਔਰ ਉਸ ਤੋਂ ਬਾਅਦ ਭਾਜਪਾ ਦੇ ਵੱਲੋਂ ਕਿਸ ਨੂੰ ਐਲਾਨਿਆ ਜਾਂਦਾ ਹੈ। ਤਸਵੀਰ ਦੇਖ ਸਕਦੇ ਹੋ, ਲੱਖਾ ਸਿਧਾਣਾ ਤੇ ਸਿਮਰਜੀਤ ਮਾਨ ਹੋਣਾ ਦੀ ਤਸਵੀਰ ਹੈ ਜੋ ਕਿ ਹੁਣ ਉਮੀਦਵਾਰ ਹੋਣਗੇ ਬਠਿੰਡਾ ਤੋਂ। ਪੂਰੀ ਜਾਣਕਾਰੀ ਦੇ ਲਈ ਗਗਨ ਮੇਨਾ ਜੁੜ ਚੁੱਕੇ ਨੇ। ਗਗਨ, ਇੱਕ ਵਾਰ ਪਹਿਲਾਂ ਲੱਖਾ ਸਿਧਾਣਾ ਦਾ ਚਰਚਾ ਦੇ ਵਿੱਚ ਨਾਂ ਕਾਫੀ ਤੇਜ਼ ਹੁੰਦਾ, ਪਰ ਬਾਅਦ ਦੇ ਵਿੱਚ ਉਹਨਾਂ ਚਰਚਾਵਾਂ ਦੇ ਉੱਪਰ ਕਿਤੇ ਨਾ ਕਿਤੇ ਜਿਹੜਾ ਰੁਕ ਜਾਂਦੀਆਂ ਨੇ ਚਰਚਾਵਾਂ ਕਿ ਆਜ਼ਾਦ ਉਮੀਦਵਾਰ ਲੜਨਗੇ ਜਾਂ ਫਿਰ ਕਿਹੜੀ ਪਾਰਟੀ ਹੋਏਗੀ। ਤਾਂ ਹੁਣ ਫਾਈਨਲੀ ਜਿਹੜਾ ਨਾਂ ਐਲਾਨ ਦਿੱਤਾ ਗਿਆ ਸਿਮਰਜੀਤ ਸਿੰਘ ਮਾਨ ਹੋਣਾ ਦੇ ਵੱਲੋਂ।
ਤਾਂ ਬਿਲਕੁਲ ਦੇਖੋ, ਗੱਲ ਕਰੀਏ ਲੱਖਾ ਸਿਧਾਣਾ ਦੀ ਤਾਂ ਲੰਬੇ ਸਮੇਂ ਤੋਂ ਲੱਖਾ ਸਿਧਾਣਾ ਜਿਸ ਤਰੀਕੇ ਦੇ ਨਾਲ ਬਤੌਰ ਇੱਕ ਸਮਾਜ ਸੇਵੀ ਵਜੋਂ ਆਪਣੀਆਂ ਭੂਮਿਕਾ ਨਿਭਾ ਰਹੇ ਨੇ, ਤਾਂ ਉਸੇ ਤਰੀਕੇ ਦੇ ਨਾਲ ਬਠਿੰਡਾ ਸੀਟ ਤੋਂ ਵੀ ਚਰਚਾਵਾਂ ਲੰਬੇ ਸਮੇਂ ਤੋਂ ਚੱਲ ਰਹੀ ਸੀ ਕਿ ਲੱਖਾ ਸਿਧਾਣਾ ਜਿਹੜੇ ਨੇ ਉਹ ਚੋਣ ਲੜ ਸਕਦੇ ਨੇ। ਹਾਲਾਂਕਿ ਇਹ ਵੀ ਚਰਚਾ ਸੀ ਕਿ ਜੇ ਸਿੱਧੂ ਮੂਸੇਵਾਲੇ ਦੇ ਪਿਤਾ ਚੋਣ ਲੜਦੇ ਨੇ ਤਾਂ ਕੀ ਲੱਖਾ ਸਿਧਾਣਾ ਫੇਰ ਵੀ ਚੋਣ ਲੜਨਗੇ ਜਾਂ ਫਿਰ ਉਹਨਾਂ ਦੇ ਵੱਲੋਂ ਚੋਣ ਜਿਹੜੀ ਹੈ ਉਹ ਨਹੀਂ ਲੜੀ ਜਾਊਗੀ। ਤਾਂ ਹੁਣ ਜਿਸ ਤਰੀਕੇ ਨਾਲ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ ਔਰ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਉਹਨਾਂ ਦੀ ਵੀ ਇਹ ਤਸਵੀਰ ਲਗਭਗ ਤੈਅ ਜੀ ਹੋ ਚੁੱਕੀ ਹੈ ਕਿ ਉਹ ਚੋਣ ਲੜਦੇ ਹੋਏ ਨਜ਼ਰ ਨਹੀਂ ਆ ਰਹੇ, ਤਾਂ ਲੱਖਾ ਸਿਧਾਣਾ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਤੋਂ ਚੋਣ ਲੜਨ ਦਾ ਫੈਸਲਾ ਲਿੱਤਾ ਹੈ।
ਹੂੰ ਹੂੰ
ਤਾਂ ਅੱਜ ਇਹ ਜੋ ਉਮੀਦਵਾਰ ਦਾ ਐਲਾਨ ਹੈ ਉਹ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕੀਤਾ ਗਿਆ। ਤਾਂ ਬਠਿੰਡਾ ਤੋਂ ਹੁਣ ਲੱਖਾ ਸਿਧਾਣਾ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਹੋਣਗੇ। ਔਰ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਲੱਖਾ ਸਿਧਾਣਾ ਮੌੜ ਹਲਕੇ ਤੋਂ ਵਿਧਾਨ ਸਭਾ ਦੀ ਚੋਣ ਜਿਹੜੀ ਆ ਉਹ ਲੜ ਚੁੱਕੇ ਨੇ, ਹਾਲਾਂਕਿ ਉਦੋਂ ਹਾਰ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀ, ਪਰ ਇੱਕ ਵਾਰ ਫਿਰ ਤੋਂ ਹੁਣ ਬਠਿੰਡਾ ਕਨਸਟੀਚੁਐਂਸੀ ਦੇ ਵਿੱਚੋਂ ਹੀ ਉਹ ਚੋਣ ਲੜਦੇ ਹੋਏ ਮਨਦੀਪ ਜੋਤ ਨਜ਼ਰ ਆਉਣਗੇ।
ਹੂੰ ਲੜ ਚੁੱਕੇ ਨੇ। ਹੂੰ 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 ਹੂੰ
ਔਰ ਉਹਨਾਂ ਦੇ ਸਾਹਮਣੇ ਮੁਕਾਬਲੇ ਦੀ ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਸੀ ਗੁਰਮੀਤ ਸਿੰਘ ਖੁੱਡੀਆਂ ਨੇ, ਔਰ ਉੱਥੇ ਹੀ ਗੱਲ ਕਰੀਏ ਕਾਂਗਰਸ ਦੀ ਤਾਂ ਕਾਂਗਰਸ ਤੋਂ ਜਿਸ ਤਰੀਕੇ ਨਾਲ ਚਰਚਾਵਾਂ ਅੰਮ੍ਰਿਤਾ ਵੜਿੰਗ ਦੀਆਂ ਜਾਂ ਰਾਜਾ ਵੜਿੰਗ ਦੀਆਂ ਚੱਲ ਰਹੀਆਂ ਨੇ, ਜਾਂ ਫਿਰ ਉਧਰਲੇ ਪਾਸੇ ਹਰਸਿਮਰਤ ਬਾਦਲ ਹੋਣਗੇ।
ਹੂੰ
ਬੀਜੇਪੀ ਦੇ ਵੱਲੋਂ ਪਰਮਪਾਲ ਕੌਰ ਦਾ ਜ਼ਿਕਰ ਹੈ। ਤਾਂ ਇੱਕ ਮੁਕਾਬਲਾ ਜਿਹੜਾ ਹੈਗਾ ਉਹ ਬਠਿੰਡਾ ਦੇ ਵੀ ਹੌਟ ਸੀਟ ਵਜੋਂ ਦੇਖਣ ਨੂੰ ਜ਼ਰੂਰ ਮਿਲ ਰਿਹਾ ਹੈ। ਜੀ।
ਤਾਂ ਪਹਿਲਾਂ ਵੀ ਗਗਨ, ਜੇ ਗੱਲ ਕਰੀਏ ਤਾਂ ਬਠਿੰਡਾ ਤੋਂ ਬਾਅਦ ਇੱਕ ਹੋਰ ਸੀਟ ਦਾ ਨਾਂ ਆਇਆ ਸੀ ਕਿ ਕਿਹਾ ਗਿਆ ਸੀ ਕਿ ਫਰੀਦਕੋਟ ਵੀ ਜਾ ਸਕਦੇ ਨੇ ਲੱਖਾ ਸਿਧਾਣਾ, ਕੋਈ ਸੀਟ ਵੀ ਚੇਂਜ ਕਰ ਸਕਦਾ ਹੈ, ਕਿਉਂਕਿ ਉਦੋਂ ਗੱਲ ਚੱਲਦੀ ਸੀ ਕਿ ਜੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਇਲੈਕਸ਼ਨ ਲੜਦੇ ਆ। ਪਰ ਕਿਤੇ ਨਾ ਕਿਤੇ ਹੁਣ ਜਦੋਂ ਲੱਖਾ ਸਿਧਾਣਾ ਜਿਹੜੇ ਆ ਇਲੈਕਸ਼ਨ ਲੜ ਰਹੇ ਆ, ਤਾਂ ਕਿ ਸੂਤਰ ਤਾਂ ਇਹ ਵੀ ਦੱਸਦੇ ਨੇ ਕਿ ਲੱਖਾ ਸਿਧਾਣਾ ਔਰ ਬਲਕੌਰ ਸਿੰਘ ਹੋਣਾਂ ਦੇ ਵਿੱਚ ਜਿਹੜਾ ਮੀਟਿੰਗਾਂ ਵੀ ਹੋਈਆਂ, ਤੇ ਉਦੋਂ ਜਿਹੜਾ ਇਹ ਗੱਲ ਸਾਹਮਣੇ ਆਈ ਸੀ ਕਿ ਲੱਖਾ ਸਿਧਾਣਾ ਨੇ ਸਿੱਧਾ ਕਿਹਾ ਸੀ ਕਿ ਜੇ ਤੁਸੀਂ ਇਲੈਕਸ਼ਨ ਬਠਿੰਡੇ ਤੋਂ ਲੜੋਗੇ ਤਾਂ ਮੈਨੂੰ ਦੱਸ ਦਿਓ, ਮੈਂ ਇਲੈਕਸ਼ਨ ਬਠਿੰਡੇ ਤੋਂ ਫਿਰ ਨਹੀਂ ਲੜਾਂਗਾ, ਕਿਉਂਕਿ ਇੱਕ ਪਾਸੇ ਮੂਸੇਵਾਲੇ ਦੇ ਨਾਲ ਜਦੋਂ ਵੀ ਕੋਈ ਜਿਹੜਾ ਜਸਟਿਸ ਦੇ ਲਈ ਕੋਈ ਪ੍ਰਦਰਸ਼ਨ ਕਾਲ ਦਿੱਤੀ ਜਾਂਦੀ ਹੈ ਤਾਂ ਉਦੋਂ ਵੀ ਲੱਖਾ ਸਿਧਾਣਾ ਬੋਲਦੇ ਹੋਏ ਨਜ਼ਰ ਆਉਂਦੇ ਆ।
ਬਿਲਕੁਲ ਮਨਦੀਪ ਜੀ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਚਰਚਾ ਹੀ ਸੀ, ਇੰਤਜ਼ਾਰ ਵੀ ਇਸੀ ਚੀਜ਼ ਦਾ ਹੋ ਰਿਹਾ ਸੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਹੋਣੀ ਜਿਹੜੇ ਨੇ ਉਹ ਚੋਣ ਲੜਦੇ ਨੇ ਜਾਂ ਨਹੀਂ ਲੜਦੇ। ਜੇ ਉਹਨਾਂ ਦੇ ਵੱਲੋਂ ਚੋਣ ਲੜੀ ਜਾਣੀ ਸੀ ਤਾਂ ਅਮੂਮਨ ਜੀ ਗੱਲ ਆ, ਲੱਖਾ ਸਿਧਾਣਾ ਆਪਣੀ ਕਨਸਟੀਚੁਐਂਸੀ ਬਦਲਣ ਦੇ ਲਈ ਵੀ ਜਿਹੜੀ ਹੈ ਉਹ ਕੋਸ਼ਿਸ਼ਾਂ ਫਿਰ ਕਰ ਰਹੇ ਸੀਗੇ। ਪਰ ਹੁਣ ਜਦੋਂ ਬਲਕੌਰ ਸਿੰਘ ਉਹਨਾਂ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਕਿ ਉਹ ਇਲੈਕਸ਼ਨ ਨਹੀਂ ਲੜ ਰਹੇ, ਤਾਂ ਲੱਖਾ ਸਿਧਾਣਾ ਦੇ ਵੱਲੋਂ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਵਜੋਂ ਨਾ ਲੜਨ ਦੀ ਜਗ੍ਹਾ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਦਾ ਜਿਹੜਾ ਹੈ ਉਹਨਾਂ ਨੇ ਜ਼ਰੂਰ ਸਾਥ ਦਿੱਤਾ ਹੈ ਔਰ ਉੱਧਰਲੀ ਪਾਰਟੀ ਦੇ ਵਿੱਚੋਂ ਉਹ ਚੋਣ ਲੜਦੇ ਹੋਏ ਜ਼ਰੂਰ ਨਜ਼ਰ ਆਉਣਗੇ। ਹੁਣ ਦੇਖਣਾ ਹੋਊਗਾ ਕਿ ਸਿੱਖ ਸੈਂਟੀਮੈਂਟ ਜੇ ਆਪਾਂ ਗੱਲ ਕਰੀਏ, ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਗੱਲ ਕਰ ਲਈਏ ਤਾਂ ਇਹਨਾਂ ਦੀ ਪਾਰਟੀ ਨਾਲ ਜ਼ਰੂਰ ਇੱਕ ਸਿੱਧੂ ਮੂਸੇਵਾਲਾ ਦੇ ਫੈਕਟਰ ਜਿਹੜਾ ਹੈ ਉਹ ਕੰਮ ਆਇਆ ਸੀਗਾ, ਦੀਪ ਸਿੱਧੂ ਫੈਕਟਰ ਕੰਮ ਆਇਆ ਸੀਗਾ। ਤਾਂ ਹੁਣ ਇਸ ਸਭ ਦੇ ਵਿਚਕਾਰ ਬਠਿੰਡਾ ਤੋਂ ਲੱਖਾ ਸਿਧਾਣਾ ਨੂੰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਦੇ ਵਿੱਚ ਬਤੌਰ ਕੈਂਡੀਡੇਟ ਹੋਣ ਦੇ ਨਾਤੇ ਕਿਹੋ ਜਿਹਾ ਰਿਸਪਾਂਸ ਮਿਲਦਾ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਜੀ ਮਨਦੀਪ।
ਤਾਂ ਬਿਲਕੁਲ, ਤਾਂ ਦੱਸ ਦਈਏ ਕਿ ਲੱਖਾ ਸਿਧਾਣਾ ਹੋਣਾਂ ਨੂੰ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਟਿਕਟ ਦਿੱਤੀ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਬੀਜੇਪੀ ਦੱਸ ਦਈਏ ਕਿ ਬਠਿੰਡਾ ਤੋਂ ਉਮੀਦਵਾਰ ਹੋਣ।